ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਜਿੰਨੇ ਵੀ ਸਾਡੇ ਸਾਥੀ ਪਹੁੰਚੇ ਹੈ ਪ੍ਰਿੰਟ মিডিਆ ਤੋਂ ਇਲੈਕਟ੍ਰੋਨਿਕ মিডিਆ ਤੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਹੈ ਪੰਜਾਬ ਸਰਕਾਰ ਵੱਲੋਂ ਜੋ ਸਾਡੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਸੁਪਨਾ ਹੈ ਸਿੱਖਿਆ ਨੂੰ ਲੈ ਕੇ ਤੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਅਸੀਂ ਸਾਡੇ ਬੱਚਿਆਂ ਦੇ ਲਈ ਚਾਹੇ ਉਹ ਬਹੁਤ ਸਾਰੀ ਸਰਕਾਰੀ ਨੌਕਰੀਆਂ ਜਨਰੇਟ ਕੀਤੀਆਂ ਹੋਣ ਬਾਕੀ ਪ੍ਰਾਈਵੇਟ ਸੈਕਟਰ ਨੂੰ ਬੂਸਟ ਕਰਨ ਲਈ ਪੰਜਾਬ ਸਰਕਾਰ ਫਰਸਟ ਆਫ ਇਟਸ ਕਾਈਂਡ ਹੈ ਪੂਰੇ ਦੇਸ਼ ਦੇ ਵਿੱਚ ਇੱਕ ਨਵੇਕਲਾ ਜਿਹੜਾ ਮਾਡਲ ਹੈ ਆ ਜੋ ਪੇਸ਼ ਕਰਨ ਜਾ ਰਹੀ ਹੈ ਸਾਡੀ ਇੱਕ ਸਰਕਾਰੀ ਯੂਨੀਵਰਸਿਟੀ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਵਿਕਟੋਰਾ ਗਰੁੱਪ ਵਿਕਟੋਰਾ ਆਟੋਸ ਗਰੁੱਪ ਦੇ ਵਿੱਚ ਜਿਹੜੀ ਅੱਜ ਐਮਓਯੂ ਸਾਈਨ ਹੋਣ ਜਾ ਰਿਹਾ ਇਹ ਆਪਣੇ ਆਪ ਦੇ ਵਿੱਚ ਇੱਕ ਫਰਸਟ ਆਫ ਇਟਸ ਕਾਈਂਡ ਹੈ ਇਸ ਦੇ ਵਿੱਚ ਅਸੀਂ ਇੱਕ ਨਵੀਂ ਬੀਟੈਕ ਸ਼ੁਰੂ ਕਰ ਰਹੇ ਹਾਂ ਜੀ ਇੰਜੀਨੀਅਰਿੰਗ ਦੇ ਫੀਲਡ ਦੇ ਵਿੱਚ ਇੱਕ ਬਹੁਤ ਵੱਡਾ ਐਕਸਪੈਰੀਮੈਂਟ ਹੈ ਜਿਸ ਦੀ ਇਸ ਦੇਸ਼ ਨੂੰ ਲੋੜ ਹੈ ਅਸੀਂ ਯੂਨੀਵਰਸਿਟੀ ਦੇ ਵੱਲੋਂ ਇੱਕ ਨਵੀਂ ਬੀਟੈਕ ਦੀ ਸ਼ੁਰੂਆਤ ਹੋ ਰਹੀ ਹੈ ਜਿਸ ਦਾ ਨਾਮ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇੰਡਸਟਰੀ ਇੰਟੀਗ੍ਰੇਟਿਡ ਹੈ ਹੁਣ ਤੁਸੀਂ ਆਖੋਗੇ ਜੀ ਫਸਟ ਆਫ ਦਾ ਇਟਸ ਕਾਈਂਡ ਕਿਵੇਂ ਹੋ ਗਿਆ ਬਹੁਤ ساری ਯੂਨੀਵਰਸਿਟੀਆਂ ਬਹੁਤ ساری ਆਈਟੀਆਜ਼ ਦਾ ਹੈ ਇਸ ਵਕਤ ਦੇਸ਼ ਦੇ ਵਿੱਚ ਜਿੰਨੇ ਵੀ ਕਲੈਬੋਰੇਸ਼ਨਸ ਚੱਲ ਰਹੇ ਨੇ ਇੰਡਸਟਰੀ ਤੇ ਯੂਨੀਵਰਸਿਟੀਆਂ ਜਾਂ ਕਾਲਜੇਸ ਦੇ ਵਿੱਚ ਉਸ ਦੇ ਵਿੱਚ ਇੰਜੀਨੀਅਰਿੰਗ 4 ਸਾਲ ਦੀ ਹੁੰਦੀ 8 ਸੈਮੈਸਟਰ ਹੁੰਦਾ ਸਿਰਫ ਆਖਰੀ ਦੇ 6 ਮਹੀਨੇ ਬੱਚਾ ਇੰਡਸਟਰੀ ਚ ਜਾਂਦਾ ਹੈ ਇਹ ਪਹਿਲਾ ਕੋਰਸ ਹੈ ਪੂਰੇ ਦੇਸ਼ ਦੇ ਵਿੱਚ ਜਿੱਥੇ ਬੱਚਾ ਪਹਿਲੇ ਸੈਮੈਸਟਰ ਤੋਂ ਇੰਡਸਟਰੀ ਦਾ ਹਿੱਸਾ ਹੋਊਗਾ ਰਾਦਰ ਜਿਹੜੀ ਇੰਡਸਟਰੀ ਹੈ ਉਹ ਯੂਨੀਵਰਸਿਟੀ ਦਾ ਇੱਕ ਡੀਮਡ ਕੈਂਪਸ ਮੰਨਿਆ ਜਾਊਗਾ ਬੱਚਾ ਪੜ ਯੂਨੀਵਰਸਿਟੀ ਚ ਚ ਜਾਨੀ ਕੈਂਪਸ ਉਥੇ ਇੰਡਸਟਰੀ ਚ ਪਰ ਉਹਦੀ ਮੰਨਿਆ ਜਾ ਰਿਹਾ ਕਿ ਉਹ ਯੂਨੀਵਰਸਿਟੀ ਦਾ ਹੀ ਹਿੱਸਾ ਹੈ ਇਸ ਦੇ ਵਿੱਚ ਤਾਂ ਕਰਕੇ ਇਹ ਜਿਹੜਾ ਹੈ ਇੱਕ ਆਪਣੇ ਆਪ ਦੇ ਵਿੱਚ ਇੱਕ ਨਵਿਕਲੀ ਜਿਹੜੀ ਕੋਸ਼ਿਸ਼ ਹੈ ਇਸ ਦਾ ਟੋਟਲ ਡਿਜ਼ਾਈਨ ਟੋਟਲ ਕਰਿਕੂਲਮ ਇੰਡਸਟਰੀ ਤੇ ਯੂਨੀਵਰਸਿਟੀ ਨੇ ਬੈਠ ਕੇ ਬਣਾਇਆ ਕਰਿਕੂਲਮ ਵੀ ਇੰਡਸਟਰੀ ਦੀ ਲੋੜ ਹੈ ਇਹ ਆਈਡੀਆ ਵੀ ਜੋ ਹੈ ਅਕਸਰ ਕੀ ਹੁੰਦਾ ਹੈ ਕਿ ਜਦੋਂ ਬੱਚੇ ਦੇ 3.5 ਸਾਲ ਇੰਜੀਨੀਅਰਿੰਗ ਦੇ ਹੋ ਜਾਂਦੇ ਆ ਯੂਨੀਵਰਸਿਟੀਆਂ ਕਾਲਜਸ ਇੰਡਸਟਰੀ ਕੋਲ ਜਾਂਦੇ ਆ ਕਿ ਜੀ ਸਾਡੇ ਬੱਚੇ ਦੀ ਤੁਸੀਂ ਇੰਟਰਨਸ਼ਿਪ ਲਾ ਦੋ ਸਾਡੇ ਬੱਚੇ ਦੀ ਤੁਸੀਂ ਉਸ ਤੋਂ ਬਾਅਦ ਫਿਰ ਪਲੇਸਮੈਂਟਾਂ ਦੇ ਲਈ ਇੱਥੇ ਪਹਿਲੇ ਦਿਨ ਤੋਂ ਇੰਡਸਟਰੀ ਨੇ ਕਹਿ ਦਿੱਤਾ ਵੀ ਹਾਂ ਇਹ ਆਈਡੀਆ ਵੀ ਇੱਥੋਂ ਜਨਰੇਟ ਹੋਇਆ ਸਾਡੇ ਵਿਕਟੋਰਾ ਗਰੁੱਪ ਦੇਸ਼ ਦਾ ਇੱਕ ਨਾਮੀ ਆਟੋਮੋਬਾਈਲ ਪਾਰਟਸ ਬਣਾਉਣ ਦੇ ਇੱਕ ਨਾਮੀ ਗਰੁੱਪ ਹੈ ਦੇ ਆਰ ਇੰਡਸਟਰੀ ਲੀਡਰਸ ਤਾਂ ਇਹਨਾਂ ਨੂੰ ਤੇ ਬਾਕੀ ਵੀ ਜੋ ਇੰਡਸਟਰੀਸ ਦਾ ਨਾ ਗੱਲ ਹੁੰਦੀ ਹੈ ਸਭ ਤੋਂ ਵੱਡੀ ਕਮੀ ਇਹ ਹੈ ਉਹ ਕਹਿੰਦੇ ਕਿ ਸਾਨੂੰ ਚਾਹੇ ਇੰਜੀਨੀਅਰਿੰਗ ਹੋਵੇ ਚਾਹੇ ਸਾਡੀ ਆਈਟੀਐਸ ਹੋਣ ਬੱਚੇ ਦੇ ਕੋਲ ਸਰਟੀਫਿਕੇਟ ਵੀ ਹੁੰਦਾ ਪਰ ਜੋ ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ ਸਰਟੀਫਿਕੇਟ ਵੀ ਮਿਲ ਗਿਆ ਪਰ ਜੋ ਜਿੱਦਾਂ ਦਾ EMPLOYE ਅਸੀਂ ਚਾਹੁੰਦੇ ਹਾਂ ਉਹ ਸਕਿੱਲ ਨਹੀਂ ਹੁੰਦੀ ਤਾਂ ਹੁਣ ਕੀ ਹੈ ਇਹ ਆਪਣੇ ਆਪਣੇ ਹੀ ਇੰਡਸਟਰੀ ਦੇ ਵਿੱਚ ਆਪਣਾ ਹੀ EMPLOYE ਬਣਾ ਰਹੇ ਆ ਤੇ ਹੋਰ ਇਹਦੀ ਖੂਬਸੂਰਤੀ ਕੀ ਹੈ ਇਸ ਦੇ ਵਿੱਚ ਅਸੀਂ 30 ਸੀਟਾਂ ਸ਼ੁਰੂਆਤੀ ਸਿਕ ਐਕਸਪੈਰੀਮੈਂਟਸ 30 ਸੀਟਾਂ ਕੱਢ ਰਹੇ ਨੇ ਤੇ ਜਿਵੇਂ ਹੀ ਬੱਚੇ ਦਾ ਦਾਖਲਾ ਹੋ ਰਿਹਾ ਉਹਦੀ ਉਹਦੀ ਸਿਰਫ ਇਨਰੋਲਮੈਂਟ ਨਹੀਂ ਹੋ ਰਹੀ ਉਹਦੀ এমਪਲੋਇਮੈਂਟ ਵੀ ਹੋ ਰਹੀ ਹੈ ਉਹ ਇਸ ਕਰਕੇ ਕਿ ਉਹਨੇ 4 ਸਾਲ ਜਦੋਂ ਬੱਚਾ ਇਹਨਾਂ ਦੇ ਕੋਲ ਪੜੂਗਾ ਤੇ ਇਹਦੇ ਵਿੱਚ ਆਖਰੀ ਤਿੰਨ ਸਮੈਸਟਰ ਦਾ ਟੋਟਲੀ ਹੀ ਇੰਡਸਟਰੀ ਚ ਰਹਿ ਰਿਹਾ ਹਰ ਪਹਿਲੇ ਸਮੈਸਟਰ ਤੋਂ ਦੀ ਵਿਜ਼ਿਟ ਇੰਡਸਟਰੀ ਦੇ ਵਿੱਚ ਵੀ ਕੈਂਪਸ ਬਣੂਗਾ ਉੱਥੇ ਫੈਕਲਟੀ ਤੇ ਮੈਂਟਰਸ ਬੱਚੇ ਨੂੰ ਪੜ੍ਹਾਣਗੇ ਵੀ ਤੇ ਦਿਨੇ ਉਹ ਜਿਹੜਾ ਬਾਕੀ ਕੰਮ ਕਰੂਗਾ ਬੱਚੇ ਨੂੰ ਸਟਾਈਪੈਂਟ ਮਿਲ ਰਿਹਾ ਜਿੰਨੀ ਉਹਦੀ ਟਰੈਵਲਿੰਗ ਕਾਸਟ ਹੈ ਜਾਂ ਉੱਥੇ ਦੀ ਬੋਰਡਿੰਗ ਕਾਸਟ ਹੈ ਜਦੋਂ ਫਰੀਦাবাদ ਦੇ ਵਿੱਚ ਇਹਨਾਂ ਦੀ ਇੰਡਸਟਰੀ ਹੈ ਉਹ ਸਾਰੇ ਖਰਚਾ ਜਿਹੜਾ ਹੈ ਉਹ ਇੰਡਸਟਰੀ ਬੇਅਰ ਕਰ ਰਹੀ ਹੈ ਤੇ ਆਖਰੀ ਤਿੰਨ ਸਮੈਸਟਰ ਜਿਹੜਾ ਬੱਚਾ ਇੰਡਸਟਰੀ ਟੋਟਲੀ ਇੰਡਸਟਰੀ ਚ ਰਹਿ ਰਿਹਾ ਉੱਥੇ ਰਹਿ ਕੇ ਕੰਮ ਕਰ ਰਿਹਾ ਤੇ ਆਨਲਾਈਨ ਪੜ੍ਹੂਗਾ ਯੂਨੀਵਰਸਿਟੀ ਤੋਂ ਉਹਦੀ ਸਾਰੀ ਫੀਸ ਇੰਡਸਟਰੀ ਬੇਅਰ ਕਰ ਰਹੀ ਹੈ ਇਸ ਤੋਂ ਇਲਾਵਾ ਸਟਾਈਪੈਂਡ ਹੈ ਤੇ ਜਿੱਦਾਂ ਹੀ ਉਹਦੀ ਡਿਗਰੀ ਖਤਮ ਹੋ ਰਹੀ ਹੈ ਉਹਨੂੰ এমਪਲੋਇਮੈਂਟ ਮਿਲ ਰਹੀ ਹੈ ਸੋ ਸੋ ਫਰਮ ਦਾ ਵੈਰੀ ਫਰਸਟ ਡੇ ਬੱਚੇ ਨੂੰ ਜਿੱਦਾਂ ਹੀ ਰੋਲ ਐਡਮਿਸ਼ਨ ਮਿਲ ਰਹੀ ਹੈ ਬੱਚੇ ਨੂੰ ਨੌਕਰੀ ਮਿਲ ਰਹੀ ਹੈ ਤੇ ਕੰਪਨੀ ਨੂੰ ਕੀ ਹੈ ਕੰਪਨੀ ਨੂੰ ਕੀ ਬੈਨੀਫਿਟ ਇੰਡਸਟਰੀ ਨੂੰ ਕੀ ਬੈਨੀਫਿਟ ਹੈ ਇੰਡਸਟਰੀ ਨੂੰ ਟੇਲਰ ਮੇਡ ਇੰਜੀਨੀਅਰਸ ਜਿੱਦਾਂ ਦੀ ਅਸਲੀ ਪ੍ਰੋਬਲਮ ਜੋ ਅਸੀਂ ਦੇਖਿਆ ਹੈ ਇੰਜੀਨੀਅਰਿੰਗ ਦੇ ਵਿੱਚ ਕਿ ਜੋ ਕਲਾਸਰੂਮ ਸਿਖਾਇਆ ਜਾ ਰਿਹਾ ਯੂਨੀਵਰਸਿਟੀ ਵਿੱਚ ਸਿਰਫ ਤੁਸੀਂ ਕਲਾਸਰੂਮ ਪ੍ਰੋਵਾਈਡ ਕਰ ਸਕਦੇ ਹੋ ਜਾਂ ਲੈਬ ਪ੍ਰੋਵਾਈਡ ਕਰ ਸਕਦੇ ਹੋ ਇਸ ਤੋਂ ਇਲਾਵਾ ਕੁਝ ਨਹੀਂ ਪਰ ਕਲਾਸਰੂਮ ਤੇ ਲੈਬ ਦੀ ਹਕੀਕਤ ਜੋ ਇੰਡਸਟਰੀ ਦੀ ਰਿਕੁਆਇਰਮੈਂਟ ਉਹ ਬਹੁਤ ਵੱਡੀ ਹਕੀਕਤ ਹੈ ਅੱਜ ਸਾਡੇ ਦੇਸ਼ ਦੇ ਵਿੱਚ ਮੈਡੀਕਲ ਕਾਲਜਿਸ ਇਸ ਕਰਕੇ ਕਾਮਯਾਬ ਹੈ ਕਿਉਂਕਿ ਉੱਥੇ ਮੈਡੀਕਲ ਕਾਲਜਿਸ ਦੇ ਨਾਲ-ਨਾਲ ਬੱਚਾ 4 ਘੰਟੇ ਪੜ੍ਹਦਾ ਤੇ 10 ਘੰਟੇ ਹਸਪੀਟਲ 'ਚ ਡਿਊਟੀ ਕਰਦਾ ਸੋ ਇਹ ਪਹਿਲਾ ਦਿਸ ਇੰਜੀਨੀਅਰਿੰਗ ਇਜ਼ਨ ਆਫ ਫਸਟ ਆਫ ਇਟਸ ਕਾਈਂਡ ਜਿੱਥੇ ਬੱਚਾ ਇੰਡਸਟਰੀ ਚ ਕੰਮ ਕਰ ਰਿਹਾ ਨਾਲ ਪੜ ਰਿਹਾ ਸਟਾਈਪੈਂਟ ਮੰਗ ਰਿਹਾ ਤੇ ਜਿੱਦਾਂ ਹੀ ਉਹਨੂੰ ਬੀਟੈਕ ਡਿਗਰੀ ਹੋ ਰਹੀ ਹੈ ਉਹ ਕੰਪਨੀ ਦਾ এমਪਲੋਏ ਹੈ ਤੇ ਇਸ ਦੇ ਵਿੱਚ ਕੰਪਨੀ ਹੈਜ਼ ਆਲਸੋ ਇਨਸ਼ੋਰਡ ਅਸ ਜੋ ਸਾਡੇ ਪਾਰਟਨਰ ਨੇ ਵਿਕਟੋਰੀਆ ਗਰੁੱਪ ਕਿ ਅਗਰ ਕੋਈ ਬੱਚਾ ਇਕਨੋਮਿਕਲੀ ਵੀਕਰ ਸੈਕਸ਼ਨ ਤੋਂ ਆ ਰਿਹਾ ਤਾਂ ਉਹਦੀ ਟੋਟਲ ਜਿਹੜੀ ਫੀਸ ਹੈ ਉਹ ਵੀ ਕੰਪਨੀ ਬੇਅਰ ਕਰ ਉਹਨੂੰ ਤਿਆਰ ਹੈ ਮੈਨੂੰ ਇਹ ਲੱਗਦਾ ਹੈ ਕਿ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਨਵੀਂਕਲੀ ਸ਼ੁਰੂਆਤ ਹੈ ਤੇ ਅੱਜ ਜੋ ਸਾਡੀ ਅਨਇੰਪਲੋਇਮੈਂਟ ਦੀ ਪ੍ਰੋਬਲਮ ਹੈ ਦਿਸੈਕੰਡ ਜੂਸਟਰੀ ਇੰਡਸਟਰੀ ਦੀ ਰਿਕੁਆਇਰਮੈਂਟ ਹੈ ਉਹ ਸਿਰਫ ਅਤੇ ਸਿਰਫ ਨਾਲ ਜੋ ਇਹ ਮਾਡਲ ਹੈ ਜੋ ਅੱਜ ਪੰਜਾਬ ਸਰਕਾਰ ਨੇ ਤੁਹਾਡੇ ਸਾਹਮਣੇ ਰੱਖਿਆ ਤੇ ਹੁਣ ਇਹ ਆਫੀਸ਼ੀਅਲੀ ਐਮਓਯੂ ਸਾਈਨ ਹੋਊਗਾ ਪਿਛਲੇ ਲਗਭਗ 1 ਸਾਲ ਤੋਂ ਅਸੀਂ ਇਦੇ ਉੱਤੇ ਮਿਹਨਤ ਕਰ ਰਹੇ ਸੀ ਇਟਸ ਅ ਵੈਲ ਡਿਜ਼ਾਈਨਡ ਕਰਿਕਿਊਲਮ 올 ਅਪਰੂਵਲਸ एवरीथिंग ਵੈਲ ਥੋਟ ਤੇ ਪੂਰੇ 1 ਸਾਲ ਦੀ ਮਿਹਨਤ ਹੈ ਜੁਆਇੰਟ ਐਫਰਟਸ ਬਾਈ ਸਾਡੀ ਇੰਡਸਟਰੀ ਪਾਰਟਨਰ ਐਂਡ ਸਾਡੀ ਪੂਰੀ ਜੀਡੀਟੀ ਮੈਂ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਦੀ ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰਗਾ ਜਿਹਨੇ ਦੇਸ਼ ਨੂੰ ਤੇ ਪੰਜਾਬ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ ਤੇ ਹੁਣ ਮੈਂ ਉਮੀਦ ਕਰਦਾ ਕਿ ਇਸ ਤੋਂ ਬਾਅਦ ਸਾਡੀ ਬਾਕੀ ਯੂਨੀਵਰਸਿਟੀਆਂ ਵੀ ਤੇ ਪਲੱਸ ਇੰਡਸਟਰੀ ਵੀ ਅੱਜ ਪਿੱਛੇ ਜੇ ਵੀ ਮੈਂ ਜਿੰਨੇ ਵੀ ਜਦੋਂ ਵੀ ਜਦੋਂ ਜਦੋਂ ਵੀ ਇੰਡਸਟਰੀਸਟਾਂ ਨੂੰ ਮਿਲਦਾ ਹੈ ਉਹਨਾਂ ਦੀ ਇੱਕ ਇੱਕ ਡਿਮਾਂਡ ਹੈ ਕਿ ਵੀ ਸਾਨੂੰ ਸਾਨੂੰ ਉਹ ਬੱਚੇ ਨਹੀਂ ਮਿਲ ਪਾਰੇ ਜਿਨ੍ਹਾਂ ਦੇ ਸਾਨੂੰ ਚਾਹੀਦੇ ਆ ਉਹਦਾ ਇੱਕੋ ਹੀ ਸੋਲੂਸ਼ਨ ਹੈ that solution is this and ਕਿ ਆਪਣੇ ਆਪਣੇ ਆਪ ਚਿਕ ਨਵਿਕਲੀ ਪਹਿਲਾ ਐਗਜ਼ਿਸਟਿੰਗ ਦੇਸ਼ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਹੈਗਾ ਬਾਕੀ ਸਾਰੇ ਪ੍ਰੋਗਰਾਮਾਂ ਚ ਆਖਰੀ 6 ਮਹੀਨੇ ਸਿਰ ਤੁਹਾਡੀ ਇੰਟਰਨਸ਼ਿਪ ਹੁੰਦੀ ਹੈ ਪਰ ਇਹ ਪਹਿਲੇ ਦਿਨ ਤੋਂ ਪਹਿਲੇ ਸੈਮੈਸਟਰ ਤੋਂ ਬੱਚਾ ਜਿਹੜਾ ਹੈ ਇੰਡਸਟਰੀ ਦੇ ਨਾਲ ਇੰਡਸਟਰੀ ਚ ਜਾ ਰਿਹਾ ਇੰਡਸਟਰੀ ਚ ਵਿਜ਼ਿਟ ਹੈ ਤੇ ਉਸ ਨੂੰ ਜਿਹੜਾ ਹੈ ਹਰ ਸੈਮੈਸਟਰ ਦੇ ਵਿੱਚ ਉਹਦੀ ਇੰਡਸਟਰੀ ਚ ਪਾਰਟਿਸਪੇਸ਼ਨ ਹੈ ਪਲੱਸ ਹੀ ਇਸ ਹੀ অর ਸ਼ੀ ਇਸ ਗੈਟਿੰਗ ਸਟਾਈਪੈਂਡ ਆਲਸੋ ਤਾਂ ਮੈਨੂੰ ਲੱਗਦਾ ਕਿ ਆਪਣੇ ਆਪ 6 ਇੱਕ ਬੜੀ ਵਧੀਆ ਕੋਸ਼ਿਸ਼ ਹੈ ਮੈਂ ਦੋਨੋਂ ਹੀ ਸਾਡੇ ਜਿਹੜੇ ਪਾਰਟਨਰਸ ਨੇ ਚਾਹੇ ਯੂਨੀਵਰਸਿਟੀ ਹੈ ਤੇ ਵਿਟੋਰਾ ਗਰੁੱਪ ਨੂੰ ਦਾ ਧੰਨਵਾਦ ਕਰਦਾ ਕਿ ਇਸ ਤਿੰਨਾਂ ਦੀ ਜਿਹੜੀ ਇੱਕ ਸਾਲ ਦੀ ਮਿਹਨਤ ਬਹੁਤ ਸਾਰੀ ਮੀਟਿੰਗ ਸਾਡੇ ਲੈਵਲ ਦੇ ਉੱਤੇ ਬ੍ਰੇਨਸਟਾਰਮਿੰਗ ਹੋਈ ਹੈ ਤੇ ਅੱਜ ਉਸ ਦਾ ਜਿਹੜਾ ਨਤੀਜਾ ਸਾਡੇ ਸਾਹਮਣੇ ਹੈ ਤੇ ਅਗਰ ਇਸ ਤੋਂ ਬਾਅਦ ਅਗਰ ਬਾਕੀ ਯੂਨੀਵਰਸਿਟੀਆਂ ਤੇ ਇੰਡਸਟਰੀਜ਼ ਵੀ ਇਸ ਮਾਡਲ ਨੂੰ ਅਡਾਪਟ ਕਰਦੇ ਹਨ ਤਾਂ ਇੱਕ ਬਹੁਤ ਨਵੀਂ ਜਿਹੜੀ ਪੰਜਾਬ ਨੂੰ ਤੇ ਦੇਸ਼ ਨੂੰ ਇੱਕ ਨਵਾਂ ਸਿੱਖਿਆ ਦਾ ਮਾਡਲ ਜਿਹੜਾ ਹੈ ਸਪੈਸ਼ਲਿੰਗ ਇੰਜੀਨੀਅਰਿੰਗ ਮਾਡਲ ਉਹ ਅਸੀਂ ਪੇਸ਼ ਕਰਨ ਜਾ ਰਹੇ ਹਾਂ Uh, uh, मैं दोनों बहुत बहुत मुबारकबाद कर दें धनबाद करना की इन्होंने कोशिश होगा रहा हूँ प्लेसमेंट का तो सवाल तो ही नहीं हो रहा ना वो तो जिस दिन ये एडमिशन ले रहे हैं बच्चा इन देर ट्रीटिंग वो बच्चे के ऊपर उसको कोई बेटर ऑप्शन मिलती है वो की उसको लगता है की हाँ चार साल बाद उसको और बढ़िया पैकेज मिल रहा है बोल रहा है वरना तो इनका एम्प्लॉयी है ਉਹ ਤਾਂ ਪਹਿਲੇ ਦਿਨ ਸੇ ਦੇ ਆ ਟ੍ਰੀਟਿੰਗ them as employee ਦੇ ਆ ਟ੍ਰੀਟਿੰਗ them as it student ਉਹ ਸਟੂਡੈਂਟ এমਪਲੋਏ ਦਾ ਜਿਹੜਾ ਹੈ ਤਾਲਮੇਲ ਇਹਨਾਂ ਨੂੰ ਆਪਣੇ ਮਤਲਬ ਦਾ ਇੰਜੀਨੀਅਰ ਮਿਲ ਰਿਹਾ ਐਂਡ ਉਹਨੂੰ ਐਜੂਕੇਸ਼ਨ ਮਿਲ ਰਹੀ ਹੈ ਜੀ ਮਤੇ ਸਾਬ ਬਾਉਂਡੇਸ਼ਨ ਤਾਂ ਨਹੀਂ ਰੋਗੀ ਜਦੋਂ ਇੰਜੀਨੀਅਰ ਬੱਜੂਗਾ ਬੱਜੂਗਾ ਬੱਚਾ ਕਿ ਇੰਨਾ ਕੋਈ ਜਾਊਗਾ ਜਾਂ ਕਿਸੇ ਹੋਰ ਤੋਂ ਵੀ ਜਾ ਸਕਦਾ ਕੋਈ ਕੋਈ ਬਾਉਂਡੇਸ਼ਨ ਨਹੀਂ ਐਮਓਯੂ ਚ ਸਾਰਾ ਕੁਝ ਕਲੀਅਰ ਰੱਖਿਆ ਕੋਈ ਬਾਉਂਡੇਸ਼ਨ ਨਹੀਂ ਉਹਦੀ ਇੱਛਾ ਹੈ ਦੇ ਵਿਲ ਮੇਕ them ਦੇ ਵਿਲ ਗਿਵ ਐਨ ਆਫਰ ਉਹਨ ਅਸੈਪਟ ਕਰਨਾ ਹੈ ਉਧਰ ਮਰਜੀ ਨੂੰ ਬੈਟਰ ਆਫਰ ਮਿਲਦਾ ਕਿਤੇ ਵੀ ਜਾ ਸਕਦਾ ਕਿਤੇ ਵੀ ਜਾ ਸਕਦਾ ਪੈਸਾ ਇੰਡਸਟਰੀ ਵੀ ਹੈ ਸਾਈਕਲ ਇੰਡਸਟਰੀ ਵੀ ਹੈ ਮੈਂ ਤੁਹਾਨੂੰ ਤਾਂ ਹੀ ਬਿਲਕੁਲ ਤੁਸੀਂ ਕਪੂਰ ਸਾਹਿਬ ਬਿਲਕੁਲ ਸਹੀ ਕਿਹਾ ਤੇ ਜਦੋਂ ਵੀ ਉਹਨਾਂ ਨੂੰ ਮਿਲਦੇ ਉਹਨਾਂ ਦੀ ਇਹ ਬਹੁਤ ਵੱਡੀ ਡਿਮਾਂਡ ਹੈ ਤਾਂ ਇਸ ਦੇ ਉੱਤੇ ਅੱਜ ਇੱਕ ਜਿਹੜਾ ਨਵਾਂ ਮਾਡਲ ਜਿਹੜਾ ਪੇਸ਼ ਹੋਇਆ ਤੇ ਮੈਂ ਤੁਹਾਡੇ ਸਭ ਦੇ ਮਾਧਿਅਮ ਦੇ ਰਾਹੀਂ ਵੀ ਤਾਂ ਹੀ ਤੁਸੀਂ ਲੋਕ ਤੁਹਾਨੂੰ ਲੱਗੂਗਾ ਅੱਛੇ ਕੈਮੂ ਯੂਲੀ ਬੁਲਾ ਲਿਆ ਪਰ ਇਹ ਆਪਣੇ ਆਪ ਚ ਇੱਕ ਬਹੁਤ ਯੂਨਿਕ ਪ੍ਰੈਕਟਿਸ ਹੈ ਤੇ ਮੈਂ ਆਪ ਸਭ ਦੇ ਮਾਧਿਅਮ ਦੇ ਰਾਹੀਂ ਮੈਨੂੰ ਜੋ-ਜੋ ਵੀ ਇਸ ਵਕਤ ਸੁਣ ਰਿਹਾ ਜਿੰਨੇ ਵੀ ਸਾਡੇ ਯੂਨੀਵਰਸਿਟੀਆਂ ਨੇ ਇਵਨ ਪ੍ਰਾਈਵੇਟ ਯੂਨੀਵਰਸਿਟੀਆਂ ਵੀ ਮਨੋਂ ਵੀ ਰਿਕਵੈਸਟ ਕਰੂੰਗਾ ਪਲੱਸ ਜਿੰਨੇ ਵੀ ਇੰਡਸਟਰੀਜ਼ ਐ ਜੋ ਇਨੀ ਸ਼ੁਰੂਆਤ ਕੀਤੀ ਐ ਇਹਦੇ ਨਾਲ ਇੰਡਸਟਰੀ ਦੀ ਰਿਕੁਆਇਰਮੈਂਟ ਪੂਰੀ ਹੁੰਦੀ ਐ ਮੈਂ ਜਿੰਨੇ ਵੀ ਨਿੱਜੀ ਤੌਰ ਤੇ ਮੈਂ ਜਦੋਂ ਸਾਈਕਲ ਇੰਡਸਟਰੀਜ਼ ਨੂੰ ਜਾਂ ਫਿਰ ਇਵਨ ਟਰੈਕਟਰ ਪਾਰਟਸ ਇੰਡਸਟਰੀਸ ਨੂੰ ਜਦੋਂ ਵੀ ਮਿਲਦਾ ਐ ਇਹ ਉਹਨਾਂ ਨੂੰ ਹੁੰਦਾ ਕਿ ਵੀ ਸਾਨੂੰ ਬੱਚੇ ਨਹੀਂ ਮਿਲ پا ਰਹੇ ਅਸੀਂ ਟੈਕਨੀਕਲ ਐਜੂਕੇਸ਼ਨ ਆਈਟੀਆਈਸ ਵੀ ਕੋਸ਼ਿਸ਼ ਕਰ ਰਹੇ ਹਾਂ ਪਰ ਐਟ ਇੰਜੀਨੀਅਰਿੰਗ ਲੈਵਲ ਇਹ ਬਹੁਤ ਵੱਡੀ ਰਿਕੁਆਇਰਮੈਂਟ ਸੀ ਬੱਚਾ ਇੰਜੀਨੀਅਰਿੰਗ ਦੀ ਡਿਗਰੀ ਲੈ ਕੇ ਇੱਥੇ ਬੱਚੇ ਨੂੰ ਪੜ੍ਹਾਈ ਦੇ ਵਿੱਚ ਵੀ ਸਾਈਪਮੈਂਟ ਮਿਲ ਰਿਹਾ ਤੇ ਬੱਚਾ ਤੁਸੀਂ ਉਹ ਸੋਚ ਕੇ ਦੇਖੋ ਚਾਵਲਾ ਸਾਹਿਬ ਜਦੋਂ ਬੱਚਾ ਉੱਥੇ 4 ਸਾਲ ਹੱਥੀ ਕੰਮ ਕਰਕੇ ਨਿਕਲ ਰਿਹਾ ਨਾ ਉਹਦਾ ਜੋ ਕੌਨਫੀਡੈਂਸ ਲੈਵਲ ਹੈ ਤੇ ਉਹਦਾ ਜੋ ਐਕਸਪੀਰੀਅੰਸ ਹੈ ਤਾਂ ਉਹਦੇ ਕੋਲ 4 ਸਾਲ ਦਾ ਨਾਲ ਐਕਸਪੀਰੀਅੰਸ ਵੀ ਨਾਲ ਡਿਗਰੀ ਵੀ ਹੈ ਤੇ ਜੌਬ ਦੀ ਗਾਰੰਟੀ ਵੀ ਹੈ ਸੋ ਇਹ ਆਪਣੇ ਐਂਡ ਥਿਸ ਇਜ਼ ਦੈਟਸ ਵਾਈ ਵੀ ਆਰ ਸੇਇੰਗ ਥੈਟ ਥਿਸ ਇਜ਼ ਫਸਟ ਆਫ ਇਟਸ ਕਾਈਂਡ ਇੱਕ ਜਿਹੜੀ ਨਵੀਂ ਪਹਿਲ ਹੈ Bond. no bond no bond मैम ਤੁਹਾਨੂੰ ਅਸੀਂ ਐਮਓਯੂ ਦਾ ਸਾਰੀ ਕਾਪੀ ਸੈਂਡ ਅਸੀਂ ਹੁਣੀ ਹਜੇ ਸਾਈਨਿੰਗ ਆਫ ਦਾ ਐਮਓਯੂ ਹੋਣੀ ਹੈ ਮੈਂ ਇਹਦੇ ਵਿੱਚ ਬਲਕਿ ਧੰਨਵਾਦ ਕਰੂੰਗਾ ਇਹਦੇ ਵਿੱਚ ਕੋਈ ਸਾਈਨਿੰਗ ਆਫ ਦਾ ਬੌਂਡ ਨਹੀਂ ਹੈ ਰਾਦਰ ਇੱਕ ਬਹੁਤ ਵੱਡਾ ਜਿਹੜਾ ਹੈ ਫਿਲੈਂਥਰੋਫੀ ਵੀ ਹੈ ਬੰਗਲਸਰ ਨੇ ਆਫਰ ਕੀਤਾ ਕਿ ਅਸੀਂ ਕਿਉਂਕਿ ਹਜੇ ਪਹਿਲੇ ਸਾਲ ਅਸੀਂ ਸਿਰਫ 30 ਬੱਚੇ ਇਨਟੇਕ ਕਰ ਰਹੇ ਹਾਂ ਤੋਂਨੀ ਯੂਨੀਵਰਸਿਟੀ ਨੂੰ ਇਹ ਆਫਰ ਕੀਤਾ ਹੈ ਕਿ ਅਗਰ ਕੋਈ ਵੀ ਬੱਚੇ ਜਿੰਨੇ ਵੀ ਬੱਚੇ ਆਪ ਜੀ ਨੂੰ ਲੱਗਦਾ ਹੈ ਜੋ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਹੈ ਉਹਦੇ ਅਸੀਂ ਟੋਟਲੀ ਫੀਸ ਵੀ ਅਸੀਂ ਐਜ਼ ਅ ਐਜ਼ ਅ ਐਜ਼ ਅ ਫਿਲੈਂਥਰੋਫੀ ਉਹ ਆਪਣੇ ਲੈਵਲ ਤੇ ਕਰ ਰਹੇ ਨੇ ਬਾਕੀ ਦੇ ਵਿੱਚ ਜਦੋਂ ਬਾਕੀ 30 ਦੇ 30 ਬੱਚਿਆਂ ਨੂੰ ਜਿੰਨਾ ਉਹਨਾਂ ਦੀ ਟ੍ਰਾਂਸਪੋਰਟੇਸ਼ਨ ਹੈ ਇੰਡਸਟਰੀ ਜਾਣ ਦੀ ਜਿੰਨਾ ਉੱਥੇ ਰਹਿਣ ਦਾ ਖਾਣ ਦਾ ਜੋ ਵੀ ਖਰਚਾ ਹੈ ਤੇ ਪਲੱਸ ਬਾਕੀ ਇਸ ਮੈਸਟਰ ਤੋਂ ਜਾ ਰਿਹਾ ਤੇ ਆ ਰਿਹਾ ਆਖਰੀ 3 ਸੈਮੈਸਟਰ ਬੇਸਿਕ ਕਮਿਊਨਿਟੀਜ਼ ਐਂਡ ਥੈਟ ਵਿਲ ਬੀ ਪ੍ਰੋਵਾਈਡਡ ਬਾਇ ਅਸ ਉਹ ਸਾਰੇ ਤੇ ਆਖਰੀ 3 ਸੈਮੈਸਟਰ ਦੀ ਫੀਸ ਵੀ ਕਿਉਂਕਿ ਉਹਦੋਂ ਤੱਕ ਬੱਚਾ ਉਹ ਟੋਟਲੀ ਨਾ ਕੋਲ ਰਹਿ ਰਿਹਾ ਤੇ ਉਹ ਸਿਰਫ ਆਨਲਾਈਨ ਪੜੂਗਾ ਯੂਨੀਵਰਸਿਟੀ ਨਾਲ ਤਾਂ ਉਹਦੀ ਜਿਹੜੀ ਫੀਸ ਹੈ ਉਹ ਵੀ ਜਿਹੜੀ ਇੰਡਸਟਰੀ ਬੇਅਰ ਕਰ ਰਹੀ ਹੈ ਬੈਂਕ ਸਾਹਿਬ ਇਹ ਬੇਸਿਕਲੀ ਸਾਰੇ ਦਾ ਕੀ ਬੱਚਿਆਂ ਦਾ ਕ੍ਰਾਈਟੇਰੀਆ ਕੀ ਹੋਵੇ ਨਹੀਂ ਹਜੇ ਹਜੇ ਤਾਂ ਐਡਮਿਸ਼ਨ ਅਸੀਂ ਕੱਢਾਂਗੇ ਜੋ ਜੋ ਅਪਲਾਈ ਕਰਨਾ ਚਾਹੇ ਜਿਵੇਂ ਬਾਕੀ ਕੋਰਸਿਸ ਹੁੰਦਾ ਦੋਸਤ ਐਡਮਿਸ਼ਨ ਕ੍ਰਾਈਟੇਰੀਆ ਦੋ ਵੀ ਮੈਰਿਟ ਬੇਸਿਸ ਉਹ ਤਾਂ ਵੀ ਮੈਰਿਟ ਬੇਸਿਸ ਹੋਗਾ ਜੀ ਆਬਵੀਅਸਲੀ ਜਿਵੇਂ ਕਿਸੇ ਵੀ ਕੋਰਸ ਦਾ ਹੁੰਦਾ ਜੀ ਆਪਾਂ ਬੈਂਕ ਸਾਹਿਬ ਇਹ ਆਟੋ ਇੰਡਸਟਰੀ ਜੋ ਬੇਸਿਕਲੀ ਇੱਕ ਜਿਹੜੇ ਜਿਹੜੇ ਬਹੁਤ ਸਾਰੇ ਅੰਡਸਟਰੀ ਹੋਰ ਇੰਡਸਟਰੀਜ਼ ਵਿੱਚ ਨਹੀਂ ਜਾਣਾ ਚਾਹੁੰਦੇ ਨੇ ਕਿਉਂਕਿ ਜੇਕਰ ਇਹਨਾਂ ਦੇ ਨਾਲ ਉਹ ਰਹਿਣਗੇ ਤੁਹਾਨੂੰ ਆਟੋ ਇੰਡਸਟਰੀ ਦੀ ਸਭ ਤੋਂ ਟ੍ਰੇਨ ਹੋਣਗੇ ਪਰ ਬਾਕੀ ਇੰਡਸਟਰੀਸ ਮੇਰੀ ਮੇਰੀ ਇੱਕ ਗੱਲ ਸੁਣੋ ਜਿਵੇਂ ਇੰਜੀਨੀਅਰਿੰਗ ਅਲੱਗ-ਅਲੱਗ ਫੀਲਡਸ ਨੇ ਤਾਂ ਆਪਾਂ ਇਹਦੇ ਵਿੱਚ ਜਿਹੜਾ ਬੀਟੈਕ ਮਕੈਨੀਕਲ ਇੰਜੀਨੀਅਰਿੰਗ ਦੀ ਜਿਹੜੀ ਫੀਲਡ ਦੇ ਵਿੱਚ ਗੱਲ ਕਰ ਰਹੇ ਹਾਂ ਐਂਡ ਸੈਕੰਡ ਜਿਹੜਾ ਹੈ ਉੱਥੇ ਜੋ ਮਸ਼ੀਨਰੀਜ਼ ਹੈ ਉਹ ਹਰ ਤਰ੍ਹਾਂ ਦੀ ਮਸ਼ੀਨਰੀਆਂ ਤੋਂ ਜੋ ਮੇਰਾ ਐਕਸਪੀਰੀਅੰਸ ਹੈ ਆਟੋਮੋਬਾਈਲ ਇੰਡਸਟਰੀ ਵੀ ਬਹੁਤ ਵੱਡੀ ਹੈ ਜੀ ਆਪ ਤੇ ਉਸ ਦਿਨ ਹਾਲੇ ਕੋਈ ਇਦਾਂ ਦੀ ਫਾਊਂਡੇਸ਼ਨ ਨਹੀਂ ਆਉਗੀ ਠੀਕ ਹੈ ਜੀ ਥੈਂਕ ਯੂ ਹੁਣ ਅਸੀਂ ਆਫੀਸ਼ੀਅਲੀ ਸਾਈਨ ਕਰਦੇ ਆਂ ਚੱਕ ਮੈਂ ਸੈਕਿੰਡ ਇੱਕ ਸੈਕਿੰਡ ਮੈਂ ਮੇਰੀ ਮੇਰੀ दिली ਇੱਛਾ ਦੋ ਮਿੰਟ ਬੰਗੜਾ ਸਾਹਿਬ ਤੇ ਉਸ ਤੋਂ ਬਾਅਦ ਦੋ ਮਿੰਟ ਸਾਡੇ ਯੂਨੀਵਰਸਿਟੀ ਰਿਪ੍ਰੈਜ਼ੈਂਟੇਟਿਵ ਵੀ ਆਪਣੀ ਗੱਲ ਰੱਖਣ ਕਿਉਂਕਿ ਇਹਨੇ ਇੱਕ ਸਾਲ ਤੋਂ ਬਹੁਤ ਮਿਹਨਤ ਕੀਤੀ ਹੈ ਤੇ ਇਹਨੇ ਸਾਰਾ ਪਲਾਨ ਸਾਰਾ ਕਰਿਕਿਊਲਮ ਇੱਕ ਦੇਸ਼ ਨੂੰ ਇੱਕ ਨਵਾਂ ਮਾਡਲ ਦਿੱਤਾ ਹੈ ਤੇ ਉਹ ਪਲੀਜ਼ ਜੀਵਨ ਦਾ ਸਤਿ ਸ੍ਰੀ ਅਕਾਲ ਜੀ ਮੈਂ ਹਰਬੀਬ ਬਾਂਗਾ ਵਿਕਟੋਰਾ ਗਰੁੱਪ ਐਮ ਡੀ ਫਰੀਦਾਬਾਦ ਤੋਂ ਆਸੀ ਪਰ ਲਾਸਟ 52 ইয়ার্স ਅਸੀਂ ਵਪਾਰੀ ਦੇ ਅਗੇ ਜਿਸ ਇਟ ਅਸੀਂ ਸ਼ੀਟ মেটাল ফੋਰਜਿੰਗ મશીની ਇਨਵੈਸਟਮੈਂਟ ਕਾਸਟਿੰਗ ਗ੍ਰੈਵਿਟੀ ਕਾਸਟਿੰਗ ਐਚ ਪੀ ਡੀ ਸੀ ਇਸ ਕਿਸਮ ਦੇ ਸਾਰੇ ਯੂਨਿਟ ਹੈਗੇ ਸਾਡੇ ਕੋਲ ਲਗਭਗ 10000 ਲੋਕ ਸਾਡੇ ਕੋਲ ਕੰਮ ਕਰਦੇ ਸਾਡੇ ਜ਼ਿਆਦਾਤਰ ਉਤਪਾਦ ਜਿਹੜੇ ਪ੍ਰੋਡਕਟਸ ਹੈਗੇ ਅਸੀਂ ਐਕਸਪੋਰਟ ਕਰਦੇ ਦੱਸਣ ਦੀ ਵਜ੍ਹਾ ਇਹ ਵੇ ਕਿ ਸਾਡੀ ਇੰਡਸਟਰੀ ਜਿਹੜੀ ਹੈ ਉਹ ਮਕੈਨੀਕਲ ਇੰਜੀਨੀਅਰਸ ਕਿਸ ਤਰ੍ਹਾਂ ਦੇ ਉਸ ਇੰਡਸਟਰੀ ਨੂੰ ਚਾਹੀਦੇ ਉਹ ਬਣਾਉਣ ਦਾ ਤਰੀਕਾ ਹੈ ਮੇਰੀ ਗੁਜ਼ਾਰਿਸ਼ ਸੀ ਕਿ ਇਹ ਪੰਜਾਬ ਗਵਰਨਮੈਂਟ ਨਾਲ ਕਿ ਵੀ ਤੁਸੀਂ ਸਾਨੂੰ ਬੰਦੇ ਇਸ ਤਰ੍ਹਾਂ ਦੇ ਦਿਓ ਜਿਹੜੇ ਟ੍ਰੇਨਡ ਹੋਣ ਜਿਹੜੇ ਆਉਣ ਤੇ ਕੰਮ ਸਮਝਣ ਤੇ ਕੰਮ ਤੇ ਲੱਗ ਜਾਵਣ ਪਰ ਹੋਏ ਹੁੰਦਾ ਐਵੇਂ ਕਿ ਜਿਹੜਾ ਨਵਾਂ ਮੁੰਡਾ ਆਉਂਦਾ ਉਸ ਨੂੰ ਪਤਾ ਨਹੀਂ ਹੁੰਦਾ ਇੰਡਸਟਰੀ ਵਿੱਚ ਕੀ ਚਾਹੀਦਾ ਉਹ ਪੜਿਆ ਹੁੰਦਾ ਪਰ ਉਸ ਨੂੰ ਇੰਡਸਟਰੀ ਦਾ ਨਹੀਂ ਪਤਾ ਪਰ ਇੰਡਸਟਰੀ ਦੀ ਇਹ ਜ਼ਰੂਰਤ ਹੁੰਦੀ ਹੈ ਕਿ ਉਹ ਆਵੇ ਤੇ ਨਾਲ ਦੇ ਨਾਲ ਕੰਮ ਕਰੇ ਤੋ ਹੁਣ ਜਦੋਂ ਪਹਿਲੇ ਦਿਨਾਂ ਤੋਂ ਉਹ ਲੱਗ ਜਾਏਗਾ ਇੰਡਸਟਰੀ ਦੇ ਨਾਲ ਜੁੜ ਜਾਏਗਾ ਤੇ ਹਰ ਸੈਮੈਸਟਰ ਵਿੱਚ ਉਸ ਦੀ ਵਿਜ਼ਿਟ ਹੈ ਪਲਾਂਟ ਦੀ ਤੇ ਉਹ ਡਿਫਰੈਂਟ ਟਾਈਪ ਆਫ ਪ੍ਰੋਡਕਟ ਰੇਂਜ ਵਿੱਚ ਜਾਏਗਾ ਇਸ ਤਰ੍ਹਾਂ ਫੋਰਜਿੰਗ ਇਸ ਜਾਏਗਾ ਇੱਕ ਵਾਰ ਅਗਲੀ ਵਾਰ ਮਸ਼ੀਨ ਸ਼ਾਪ ਇੱਥੇ ਲੱਗੇ ਉਹ ਤੋਂ ਬਾਅਦ ਟੀਟਮੈਂਟ ਲਈ ਚਲਾ ਗਿਆ ਇਸ ਤਰ੍ਹਾਂ ਸਾਰੀ ਓਰੀਐਂਟੇਸ਼ਨ ਉਸੇਦਰ ਹੋ ਜਾਏਗੀ ਤਾਂ ਦਦੋ ਇੱਕ ਚੁਣ ਸਕਦਾ ਆਪਣਾ ਰਸਤਾ ਕਿ ਮੈਂ ਕੀ ਕਰਾਂ ਮੈਂ ਕਿਹੜੀ ਇੰਡਸਟਰੀ ਚੁਣਾ 4 ਸਾਲ ਬਾਅਦ ਤੇ ਆਖਰੀ ਦੇ ਦਿਨ ਮੈਨੇ ਇਸ ਤਰ੍ਹਾਂ 10 ਮਸਟਰਮੈਂਟ ਮਨੇ ਦੱਸੇ ਕਿ ਭਈ ਉਹ ਸਾਡੇ ਕੋਲ ਹੀ ਰਹੇਗਾ ਤੇ ਉਸੇ ਬਿਲਕੁਲ ਕਲੈਰਿਟੀ ਆ ਜਾਏਗੀ ਉਸ ਨੂੰ ਬਿਲਕੁਲ ਚਾਣਨਾ ਹੋ ਜਾਏਗਾ ਕਿ ਉਸ ਨੂੰ ਕਰਨਾ ਕੀ ਹੈ ਉਸ ਤੋਂ ਬਾਅਦ ਉਹ ਫ੍ਰੀ ਹੈ ਕਰਨਾ ਚਾਵੇ ਤਾਂ ਸਾਡੇ ਨਾਲ ਜੁੜ ਜਾਵੇ ਅਸੀਂ ਤੈਅ ਕਰ ਕੀਤੇ ਵੀ ਰਕਮ ਉਸ ਨੂੰ ਦੇ ਕੇ ਤੇ ਅਸੀਂ ਉਸ ਨੂੰ ਕੰਮ ਕਰਾਉਂਦੇ ਪਰ ਗਰ ਉਸ ਦਾ ਕੰਫੀਡੈਂਸ ਵੱਧ ਜਾਂਦਾ ਹੈ ਕਿ ਤੁਹਾਨੂੰ ਲੱਗਦਾ ਕਿ ਮੈਂ ਆਪਣੇ ਕਿਸੇ ਸ਼ਾਇਰ ਵਿੱਚ ਜਾਂ ਆਪਣੇ ਆਲੇ ਦੁਆਲੇ ਕਿ ਕਿਸੇ ਹੋਰ ਜਗ੍ਹਾ ਤੇ ਮੇਰੇ ਕੋਲੋ ਬੈਟਰ ਅਪੋਰਚ्युनिटी ਏ ਤਾਂ ਉਹ ਫ੍ਰੀ ਏ ਉਸਦੀ ਕੋਈ ਬਾਉਂਡੇਸ਼ਨ ਨਹੀਂ ਏ ਉਸ ਨੂੰ ਇਹ ਨਹੀਂ ਏ ਕਿ ਕੋਈ ਬੰਦੂਆ ਮਜ਼ਦੂਰ ਨਹੀਂ ਏ ਉਸ ਇਹ ਨਹੀਂ ਏ ਕਿ ਕੋਈ ਬਾਂਡ ਦਿੱਤਾ ਹੈ ਕਿ ਉਸਨੇ ਸਾਢੇ 80 ਉਸ ਨੂੰ ਸਪான்ਸਰ ਕੀਤਾ ਤਾਂ ਇਸ ਕਰਕੇ ਉਹ ਬੰਦੂਆ ਮਜ਼ਦੂਰ ਨਹੀਂ ਏ ਉਹ ਫ੍ਰੀ ਏ ਸਿਰ ਸਾਢੀ ਜ਼ਰੂਰਤ ਏ ਇੰਡਸਟਰੀ ਦੀ ਤੇ ਇੱਥੇ ਬੱਚੇ ਦੀ ਜ਼ਰੂਰਤ ਏ ਕਿ ਉਹ ਉਸ ਤਰ੍ਹਾਂ ਦਾ ਨਹੀਂ ਪੜ ਕੇ ਨਹੀਂ ਨਿਕਲ ਕੇ ਆਂਦਾ ਜਿਸ ਤਰ੍ਹਾਂ ਦਾ ਇੰਡਸਟਰੀ ਨੂੰ ਚਾਹੀਦਾ ਤੇ ਇਸ ਦਾ ਸਾਰਾ ਸਰੋਕਾਰ ਪੰਜਾਬ ਸਰਕਾਰ ਦੇ ਮੰਤਰੀ ਜੀ ਦੇ ਨਾਲ ਮਿਲ ਕੇ ਅਸੀਂ ਬਣਾਇਆ ਯੂਨੀਵਰਸਿਟੀ ਨਾਲ ਮਿਲ ਕੇ ਬਣਾਇਆ ਹੁਣ ਅਸੀਂ ਦੇਖਦੇ ਵਾਗਰੂ ਕਰੇਗਾ ਕਿ ਇਹ ਠੀਕ ਤਰੀਕੇ ਨਾਲ ਚੱਲ ਜਾਵੇ ਮੈਂ ਤੁਹਾਨੂੰ ਇੱਕ ਇਸ ਤੋਂ ਬਾਅਦ ਸਾਡੇ ਡਾਇਰੈਕਟਰ ਟੈਕਨੀਕਲ ਐਜੂਕੇਸ਼ਨ ਮਨੀਸ਼ ਕੁਮਾਰ ਜੀ ਵੀ ਬੈਠੇ ਹੈ ਮੈਂ ਤੁਹਾਨੂੰ ਆਪਣਾ ਇੱਕ ਉਦਾਹਰਣ ਦਿੰਦਾ ਹਾਂ ਜੀ ਮੈਂ ਜਦੋਂ ਲੋਕ ਕਰ ਰਿਹਾ ਸੀ ਮੈਂ ਪੰਜਾਬ ਯੂਨੀਵਰਸਿਟੀ ਦਾ ਪਾਸ ਆਊਟ ਹਾਂ ਸਾਡਾ ਆਖਰੀ 6 ਮਹੀਨੇ ਇੰਟਰਨਮੈਂਟ ਸੀ ਜੀ ਇੰਟਰਨਸ਼ਿਪ ਸੀਗੀ ਲਾਸਟ 6 ਮਨਸੇ ਦੇ ਵਿੱਚ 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 ਮੂਡ ਕੋਰਸ ਜਿਹੜੇ ਆ ਉਹ ਹੁੰਦੇ ਰਹਿੰਦੇ ਸੀ ਮੈਂ ਇਹ ਮਹਿਸੂਸ ਕੀਤਾ 5 ਸਾਲ ਮੇਰਾ ਬੀ ਐਲ ਐਲ ਬੀ ਇੰਟੀਗ੍ਰੇਟਿਡ ਕੋਰਸ ਸੀਗਾ ਕਿ ਜੋ ਠੀਕੇ ਪੜਾਈ ਆਪਣੀ ਜਗਾ ਪਰ ਜੋ ਰੀਅਲ ਲਾਈਫ ਕੋਰਸ ਨੇ ਉਹਦੇ ਤੇ ਪੜਾਈ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ ਮੈਨੂੰ ਉਹਦੋਂ ਮਹਿਸੂਸ ਹੋਇਆ ਸੀ ਜਦੋਂ ਅਸੀਂ ਜਾ ਕੇ ਫਾਈਨਲੀ ਵੈਨ ਵੀ ਹਿਟ ਦਾ ਹਾਈ ਕੋਰਟ ਜਦੋਂ ਅਸੀਂ ਗਏ ਡਿਸਟ੍ਰਿਕਟ ਕੋਰਟ ਗਏ ਵੀ ਇੱਥੇ ਦਾ ਸਿਸਟਮ ਡਿਫਰੈਂਸ ਹੈ ਅਗਰ ਉਹ ਬੱਚਾ 5 ਸਾਲ ਪੜ ਰਿਹਾ ਤੇ ਸਾਨੂੰ ਲੱਗਦਾ ਹੈ ਐਜ਼ ਹਾਇਰ ਐਜੂਕੇਸ਼ਨ ਮਿਨਿਸਟਰ ਮੇਰੀ ਇਹ ਇੱਛਾ ਹੈ ਕਿ ਲਾ ਇੰਜੀਨੀਅਰਿੰਗ ਚ ਨਹੀਂ ਹਰ ਕੋਰਸਿਸ ਚ ਐਮ ਬੀ ਏਸ ਦੇ ਵਿੱਚ ਬੀ ਬੀ ਏਸ ਚ ਬੀ ਏ ਚ ਲਾਅ ਦੇ ਵਿੱਚ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਤਾਂ ਕਿ ਉਹ ਪਹਿਲੇ ਦਿਨ ਤੋਂ ਪ੍ਰੈਕਟੀਕੈਲਿਟੀ ਦੇ ਵੱਧ ਵਧੇ 5 ਸਾਲਾਂ ਬਾਅਦ ਜਦੋਂ ਮੈਂ ਡਿਗਰੀ ਲੈ ਕੇ ਜਦੋਂ ਕੋਰਟ ਜਾ ਰਿਹਾ ਤਾਂ ਉਹਨੂੰ ਤਾਂ ਵੀ ਕਿਸੇ ਦੇ ਜੂਨੀਅਰ ਦੇ ਨਾਲ ਲੱਗ ਕੇ ਉਹਨੂੰ ਕਿਉਂਕਿ ਲਈ ਉਹ ਜੋ ਪੜ੍ਹ ਕੇ ਆ ਠੀਕ ਹੈ ਉਹ ਕਿਤਾਬੀ ਪੜ੍ਹਾਈ ਬਹੁਤ ਵਧੀਆ ਹੈ ਪਰ ਜੋ ਗਰਾਊਂਡ ਹਕੀਕਤ ਹੈ ਉਹ ਟੋਟਲੀ ਡਿਫਰੈਂਟ ਹੈ ਅਸੀਂ ਪ੍ਰੈਕਟੀਕੈਲਿਟੀ ਤਾਂ ਹੈ ਹੀ ਨਹੀਂ ਅਸੀਂ ਇਹ ਸੋ ਦਿਸ ਕੋਰਸ ਦਿਸ ਇਨੀਸ਼ੀਏਟਿਵ ਆਫਰਸ ਜਿੱਥੇ ਬੱਚਾ 4 ਸਾਲ ਬਾਅਦ ਬਲਕਿ ਉਹ ਜਰੂਰ ਬਾਕੀ ਜਗ੍ਹਾ ਵੀ ਜਾਊਗਾ ਨਾ ਤਾਂ ਉਹਨੂੰ ਮੈਂ ਗਾਰੰਟੀ ਦਿੰਦਾ ਕਿ ਉਹਨੂੰ ਇਹਨਾਂ ਤੋਂ ਵਧੀਆ ਆਫਰਸ ਮਿਲਣਗੇ ਬਿਕਾਜ਼ ਬਾਕੀ ਇੰਡਸਟਰੀ ਨੂੰ ਪਤਾ ਕਿ ਯਾਰ ਇਹ ਇੰਡਸਟਰੀ 'ਚ ਬੈਠ ਕੇ ਇੰਡਸਟਰੀ 'ਚੋਂ ਪੱਕ ਕੇ ਆਇਆ ਹੈ ਇਹ ਸਿਰਫ ਥਿਊਰੀ ਵੀ ਹੈ ਇਹਦੇ ਕੋਲ ਇੰਡਸਟਰੀ ਦੀ ਨੋਲਿਜ ਵੀ ਹੈ ਐਂਡ ਹੀ ਇਹ ਪਹਿਲੇ ਦਿਨ ਤੋਂ ਆ ਕੇ ਜੋ ਮੇਰਾ ਕੰਮ ਕਰ ਸਕਦਾ ਉਹ ਬਾਕੀ ਇੰਜੀਨੀਅਰ ਨੂੰ 3 ਸਾਲ ਲੱਗਣਗੇ ਦੋ ਉਹਦੇ ਕੋਲ ਡਿਗਰੀ ਬਰਾਬਰ ਹੋਵੇ ਸੋ ਅਸੀਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਚ ਕੱਲੇ ਇੰਜੀਨੀਅਰਿੰਗ ਤੱਕ ਨਹੀਂ ਬਾਕੀ ਜਿਹੜੇ ਸਟਰੀਮਸ ਉਸ ਨੂੰ ਵੀ ਅਸੀਂ ਮੋਰ ਪ੍ਰੈਕਟੀਕਲਿਟੀ ਬਣਾਈ ਜੀ ਗੁਰੇਸ਼ੀ ਤੁਸੀਂ ਨੇੜੇ ਆ ਜਾਓ ਅੱਛਾ ਅੱਛਾ ਮਾਈਕ ਕੇ ਪੀ ਆਈ The Registrar of the University, first of all, thank the Punjab government, the CM Punjab, Sardar Pakwan Singh Maan, our Honorable Cabinet Minister Sardar Harjot Singh Bans, and our Department of Technical Education, Ma'am Shruti Singh, our Director Munish Ji, and all the people of my university who have worked hand in hand with industry. To create this new initiative where we have the, taken a the lead to start a new era of practical education, training, and placement, which will be a new thing, a new initiation by our university, our state, and it will be followed by other states. This will help all the students with a Grantee of education and placement. Thank you.